ਸ਼ਲੋਕ। ਹਰ ਧਨ ਪਾਇਆ ਸੁਹਾਗਣੀ,
ਸੁਹਾਗਵੰਤੀਆਂ ਮਹਾਤਮਾ ਨੇ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਪਾ ਲਿਆ ਹੈ।
ਡੋਲਤ ਨਾਹੀ ਚੀਤ।
ਉਹਨਾਂ ਦਾ ਚਿੱਤ ਤੱਤਵੇ ਤੇ ਮਹਾਂਪੁਰਖਾਂ ਦਾ, ਬ੍ਰਹਮ ਗਿਆਨੀਆਂ ਦਾ ਚਿੱਤ ਪਦਾਰਥਾਂ 'ਚ ਨਹੀਂ ਕਦੇ ਡੋਲਦਾ, ਨਾ ਸਵਰਗ ਦਿਆਂ 'ਚ, ਨਾ ਬ੍ਰਹਮ ਲੋਕ ਦਿਆਂ 'ਚ, ਅਤੇ ਇਸ ਪ੍ਰਕਾਰ ਨਾ ਮਾਤ ਲੋਕ ਦੇ ਪਦਾਰਥਾਂ ਚਿੱਤ ਨਹੀਂ ਕਿਤੇ ਵੀ ਡੋਲਦਾ ਹੈ।
ਸੰਤ ਸੰਜੋਗੀ ਨਾਨਕਾ,
ਜਿਹੜੇ ਸੰਤ ਗੁਰਾਂ ਦੇ ਸੰਜੋਗੀ ਹੈ, ਗੁਰੂ ਸਾਹਿਬ ਜੀ ਕਹਿੰਦੇ ਹੈ, ਜੋ ਸੰਤਾਂ ਮਹਾਤਮਾ ਦੇ ਸੰਜੋਗੀ ਹੋਏ ਹੈ, ਮਲਾਪੀ ਹੋਏ ਹੈ,
ਗ੍ਰਹਿ ਪ੍ਰਗਟੇ ਪ੍ਰਭ ਮੀਤ।
ਉਹਨਾਂ ਦੇ ਘਰ ਅੰਤःਕਰਨ 'ਚ ਪ੍ਰਭੂ ਪਿਆਰੇ ਜੋ ਮਿੱਤਰ ਸੱਜਣ ਹਨ ਉਹ ਪ੍ਰਗਟ ਹੋ ਗਏ ਪਿਆਰੇ।
ਨਾਦ ਬਿਨੋਦ ਆਨੰਦ ਕੋਡ,
ਉਹਨਾਂ ਦੇ ਨਾਦ ਜੋ ਸ਼ਬਦਾਂ ਦਾ ਗਾਉਣਾ ਹੈ, ਵਿਨੋਦ ਦਰਸ਼ਨ ਕਰਨੇ ਹੈ, ਕਰੋੜਾਂ ਆਨੰਦ ਹਨ ਜਿਹੜੇ ਪਿਆਰੇ ਪ੍ਰੀਤਮ ਦੇ ਨਾਲ ਬਣ ਰਹੇ।
ਪੈ ਪ੍ਰੀਤਮ ਸੰਗ ਬਨੇ।
ਉਹਨਾਂ ਦੇ ਨਾਦ ਸਰਬਣਾਨੰਦ, ਵਿਨੋਦ ਕੌਤਕਾਨੰਦ, ਕਰੋੜਾਂ ਭੋਗਾਨੰਦ ਜਿਹੜੇ ਹਨ ਇਹ ਪਿਆਰੇ ਦੇ ਨਾਲ ਬਣ ਰਹੇ ਹੈ। ਨਾਦ ਸਰਵਣ ਕਰਦੇ ਹਨ, ਵਿਨੋਦ ਮੰਨਣ ਕਰਦੇ ਹਨ, ਆਨੰਦ ਕਰੋੜਾਂ ਨਿਧਿਆਸਨ ਕਰਦੇ ਹਨ। ਪਿਆਰੇ ਦੇ ਨਾਲ ਉਹ ਹਰ ਵਕਤ ਬਣੇ ਰਹਿੰਦੇ ਆ, ਭੇਦ ਹੋਏ ਰਹਿੰਦੇ ਹੈ। ਨਾਦ ਵਿਨੋਦ ਜਿਸ ਦੇ ਵਿਨੋਦ ਕੌਤਕ ਜਿਹੜੇ ਹਨ, ਨਾਦ ਗੁਰਾਂ ਦੇ ਸ਼ਬਦ ਦਾ ਅਭਿਆਸ ਕਰਦੇ ਹੈ। ਜਿਸ ਨਾਦ ਬ੍ਰਹਮ ਦੇ ਵਿਨੋਦ ਅਚਰਜ ਕੌਤਕ ਆਨੰਦਦਾਇਕ ਕੌਤਕ ਹੈ, ਉਹ ਦਾ ਕਰੋੜਾਂ ਗੁਣਾ ਆਨੰਦ ਹੈ। ਪਿਆਰੇ ਪੀਰ ਦੇ ਨਾਲ ਹਰ ਵਕਤ ਉਹਨਾਂ ਦੇ ਮਨ ਜੁੜੇ ਰਹਿੰਦੇ, ਬਣੇ ਰਹਿੰਦੇ ਲਿਵ 'ਚ,
ਮਨ ਬਾਂਛਤ ਫਲ ਪਾਇਆ,
ਅਤੇ ਮਨ ਬਾਂਛਤ ਫਲਾਂ ਨੂੰ ਉਹਨਾਂ ਨੂੰ ਪਾ ਲਿਆ ਹੈ।
ਹਰ ਨਾਨਕ ਨਾਮ ਭਨੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਅਕਾਲ ਪੁਰਖ ਦੇ ਨਾਮ ਦੇ ਤਾਂ ਹੀ ਉਚਾਰਨੇ ਕਰਕੇ
ਛੰਤ ਹਿਮਕਰ ਰੁੱਤ ਮਨ ਭਾਵਤੀ,
ਹਿਮਕਰ ਰੁੱਤ ਮਨ ਭਾਵ ਤੇ ਇੱਥੇ ਸੀਸਿਆ ਰੁੱਤ ਲਾਉਂਦੇ ਆ ਪੱਤ ਝੜੀ ਦੀ। ਹਿਮਕਰ ਠੰਡ ਦੇ ਕਰਨ ਵਾਲੀ ਮਾਘ ਫੱਗਣ ਰੁੱਤ ਗੁਰੂ ਸਾਹਿਬ ਆਪ ਕਹਿੰਦੇ ਹਨ, ਉਹ ਮਨ 'ਚ ਭਾਉਂਦੀ ਹੈ।
ਮਾਘ ਫੱਗਣ ਗੁਣਵੰਤ ਜੀਉ।
ਜਿਨ੍ਹਾਂ ਜਿਸ ਰੁੱਤ 'ਚ ਮਾਘ ਤੇ ਫੱਗਣ ਹਨ, ਗੁਣ ਵਾਲੇ ਪੁਰਖ ਹਨਗੇ ਉਹ। ਮਾਘ ਪਰਮੇਸ਼ਰ ਦਾ ਨਾਮ ਸਾਧ ਸੰਗ ਸਤੋ ਗੁਣ ਰੂਪੀ ਮਾਘ ਦਾ ਮਹੀਨਾ ਬਣਿਆ ਹੈ। ਫੱਗਣ ਗਿਆਨ ਰੂਪੀ ਫਲ, ਗਿਆਨ ਰੂਪੀ ਗੁਣ ਜੀ ਦੇ ਅੰਦਰ ਹੈ, ਐਸਾ ਫੱਗਣ ਦਾ ਮਹੀਨਾ ਹੈ। ਗੁਣਵੰਤ ਜੀ ਗਿਆਨ ਵਾਲੇ ਪੁਰਖ ਹੋ ਗਏ ਹਨ ਉਹ।
ਸਖੀ ਸਹੇਲੀ ਗਾਓ ਮੰਗਲੋ,
ਹੇ ਸਖੀਓ ਸਰਦਾ ਵਾਲਿਓ, ਹੇ ਸਹੇਲਿਓ ਭਗਤੀਓ, ਭਗਤੀ ਵਾਲਿਓ, ਮਹਾਰਾਜ ਦੇ ਮੰਗਲ ਜਸ ਨੂੰ ਗਾਓ।
ਗ੍ਰਹਿ ਆਏ ਹਰ ਕੰਤ ਜੀਉ।
ਹਰੀ ਪਤੀ ਅਕਾਲ ਪੁਰਖ ਸਾਡੇ ਅੰਤःਕਰਨ ਰੂਪੀ ਘਰ ਚ ਆ ਕੇ ਪ੍ਰਾਪਤ ਹੋ ਗਏ ਹੈ, ਸਾਧ ਸੰਗਤ ਰੂਪੀ ਘਰ ਚ ਆ ਪ੍ਰਗਟ ਹੋਏ ਹੈ।
ਗ੍ਰਹਿ ਲਾਲ ਆਏ ਮਨ ਧਿਆਏ,
ਪਿਆਰਾ ਲਾਲ ਬੇਕੀਮਤਾ ਘਰ ਚ ਆ ਗਿਆ ਹੈ। ਮਨ ਧਿਆਏ, ਮਨ ਦੁਆਰਾ ਧਿਆਉਣੇ ਜੀਵਨ ਮੁਕਤੀ ਵਾਸਤੇ।
ਸੇਜ ਸੁੰਦਰ ਸੋਹੀਆ।
ਸਾਡੀ ਅੰਤःਕਰਨ ਰੂਪੀ ਸੇਜਾ ਸਰਦਾ ਦੇ ਨਾਲ ਸੋਹਣੀ ਸੋਹ ਰਹੀ ਹੈ ਭਗਤੀ ਕਰਕੇ।
ਬਣ ਤਿਰਣ ਤਿਰਭਵਨ ਭਏ ਹਰਿਆ,
ਜਿਸ ਚੇਤਨ ਦੀ ਸੱਤਾ ਕਰਕੇ ਬਿਰਛ ਵੀ ਕੱਖ ਵੀ ਤਿੰਨੇ ਭਵਨ ਸਾਰੇ ਹਰੇ ਭਰੇ ਹੋ ਗਏ ਹਨ।
ਦੇਖ ਦਰਸ਼ਨ ਮੋਹੀਆ,
ਇਸੇ ਤਰ੍ਹਾਂ ਬਣ ਸਰੀਰ ਤਰਨ ਇੰਦਰੀਏ ਤ੍ਰਿਭੁਵਨ ਜਾਗਰ ਸੁਪਨ ਸੁਖੋਵਤ, ਸਾਰਿਆਂ 'ਚ ਹਰੀ ਦੀ ਸੁਖਿਆਤਤਾ ਹੋ ਗਈ ਹੈ, ਹਰੇ ਹੋ ਗਏ।
ਦੇਖ ਦਰਸ਼ਨ ਮੋਹੀਆ।
ਮਹਾਰਾਜ ਦਰਸ਼ਨ ਨੂੰ ਦੇਖ ਕਰਕੇ ਸਾਡੀ ਚਿੱਤ ਦੀ ਬਿਰਤੀ ਮੋਹਿਤ ਹੋ ਗਈ ਹੈ।
ਮਿਲੇ ਸੁਆਮੀ ਇਛ ਪੁੰਨੀ,
ਸਾਡੀ ਇੱਛਾ ਪੂਰੀ ਕਰਤੀ ਸੁਆਮੀ ਅਕਾਲ ਪੁਰਖ ਜੀ ਮਿਲ ਗਏ ਹਨ।
ਮਨ ਜਪਿਆ ਨਿਰਮਲ ਮੰਤ ਜੀਉ।
ਮਨ ਦੇ 'ਚ ਉਜਲ ਕਰਨ ਵਾਲਾ ਮਨ ਵਾਹਿਗੁਰੂ ਮੰਤਰ ਨੂੰ ਜਪਣਾ ਕੀਤਾ ਹੈ।
ਬਿਨਵੰਤ ਨਾਨਕ ਨਿਤ ਕਰਹੁ ਰਲੀਆ,
ਬੇਨਤੀ ਪੂਰਵਕ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਨਿਤਾ ਪ੍ਰਤੀ ਭਾਈ ਉਸ ਪ੍ਰਾਪਤੀ ਦੀਆਂ ਖੁਸ਼ੀਆਂ ਮਾਣੋ ਪਰਮੇਸ਼ਰ ਦੀਆਂ।
ਹਰ ਮਿਲੇ ਸ੍ਰੀ ਧਰ ਕੰਤ ਜੀਉ।
ਹਰੀ ਜੋ ਮਾਇਆ ਰੂਪੀ ਲక్ష్ਮੀ ਨੂੰ ਆਪਦੇ ਆਸਰੇ ਧਾਰਨ ਵਾਲੇ ਹੈ, ਜੋ ਸ੍ਰੀ ਸੋਭਾ ਦੇ ਧਾਰਨ ਵਾਲੇ ਪਤੀ ਅਕਾਲ ਪੁਰਖ ਉਹ ਮਿਲ ਗਏ ਹਨ।
ਸ਼ਲੋਕ ਸੰਤ ਸਹਾਈ ਜੀ ਕੇ।
ਇੱਥੋਂ ਤੱਕ ਇਹ ਛੇ ਰੁੱਤਾਂ ਕਹੀਆਂ ਹਨ। ਹੁਣ ਮਹਾਰਾਜ ਸਾਹਿਬ ਜੀ ਸਮਾਪਤੀ ਦਾ ਮੰਗਲ ਕਹਿੰਦੇ ਹਨ। ਹਾਂਜੀ,
ਸ਼ਲੋਕ ਸੰਤ ਸਹਾਈ ਜੀ ਕੇ।
ਇਹ ਦੋ ਦੋ ਸ਼ਲੋਕਾਂ ਦੇ ਮਹਾਰਾਜ ਸਾਹਿਬ ਜੀ ਨੇ ਦੋ ਦੋ ਨੰਬਰ ਪਾਏ ਹੈ। ਸ਼ੰਤ ਨਾਲ ਰਲਾ ਕੇ ਪੌੜੀਆਂ ਰਚੀਆਂ ਹਨ, ਦੋ ਸ਼ਲੋਕ ਤੇ ਇੱਕ ਇੱਕ ਸ਼ੰਤ, ਇਸ ਪ੍ਰਕਾਰ ਇਹ ਅੱਠ ਸ਼ਲੋਕ ਰਚੇ ਆ ਸਾਰੇ। ਛੇ ਰੁੱਤਾਂ ਕਹੀਆਂ, ਬਾਣੀ ਇੱਕ ਹੈ ਅੱਠਾਂ ਪੌੜੀਆਂ ਵਾਲੀ। ਫਿਰ ਇਹਦੇ ਮਗਰੋਂ ਛੇ ਰੁੱਤਾਂ ਦੇ ਮਗਰੋਂ ਅੱਠ ਫੇਰ ਅੰਗ ਲਾਤਾ। ਉਹ ਅੰਗ ਲਾਉਣ ਦਾ ਮਤਲਬ ਹੈ ਕਿ ਅੱਠ ਪੌੜੀਆਂ ਵਾਲਾ ਤੇ ਸ਼ਲੋਕਾਂ ਸ਼ੰਤਾਂ ਵਾਲਾ ਇਹ ਬਾਣੀ ਹੈ। ਹਾਂਜੀ,
ਸ਼ਲੋਕ ਸੰਤ ਸਹਾਈ ਜੀ ਕੇ।
ਹੇ ਭਾਈ ਸੰਤ ਮਹਾਤਮਾ ਇਸ ਜੀਵ ਦੀ ਸਹਾਇਤਾ ਕਰਨ ਵਾਲੇ ਹਨ।
ਭਵਜਲ ਤਾਰਨਹਾਰ
ਜੀਵ ਦੀ ਮਹਾਰਾਜ ਕਿਵੇਂ ਸਹਾਇਤਾ ਕਰਦੇ ਭਾਈ? ਇਸ ਸੰਸਾਰ 'ਚ ਵੀ ਜੀਵ ਦੀ ਸਹਾਇਤਾ ਕਰਦੇ, ਵਿਕਾਰਾਂ ਤੋਂ ਬਚਾਉਂਦੇ ਹੈ, ਸੰਸਾਰ ਸਮੁੰਦਰ ਤੋਂ ਵੀ ਤਾਰਨ ਵਾਲੇ ਹਨ।
ਸਭ ਤੇ ਉੱਚੇ ਜਾਣੀਐ,
ਇਸ ਕਰਕੇ ਮਹਾਂਪੁਰਖ ਜਿਹੜੇ ਸਾਰਿਆਂ ਨਾਲੋਂ ਉੱਚੇ ਜਾਣਨਾ ਕਰੋ ਜਾਣੀਦੇ ਹਨ।
ਨਾਨਕ ਨਾਮ ਪਿਆਰ।
ਜਿਨ੍ਹਾਂ ਨੂੰ ਉਹ ਕੌਣ ਹੈ ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਵਾਹਿਗੁਰੂ ਦੇ ਨਾਮ ਦਾ ਪਿਆਰ ਹੈ।
ਜਿਨ ਜਾਣਿਆ ਸੇਈ ਤਰੇ,
ਜਿਨ੍ਹਾਂ ਜਿਨ੍ਹਾਂ ਨੇ ਇਸ ਗੱਲ ਨੂੰ ਜਾਣ ਲਿਆ ਹੈ ਸਾਧ ਸੰਗਤ ਦੇ ਉਪਕਾਰ ਨੂੰ, ਸੋ ਪੁਰਖ ਮੁਕਤ ਹੋ ਗਏ, ਤਰ ਗਏ ਹਨ।
ਸੇ ਸੂਰੇ ਸੇ ਵੀਰ।
ਉਹੀ ਸੂਰਮੇ ਹੈ ਸਾਧ ਸੰਗਤ ਜੀ, ਮਨ ਤੇ ਫਤਿਹ ਜਿਨ੍ਹਾਂ ਨੂੰ ਪਾਈ ਹੈ, ਉਹੀ ਵੀਰ ਬਹਾਦਰ ਜਿਹਨਾਂ ਇੰਦਰੀਆਂ ਦਾ ਦਮਨ ਕੀਤਾ ਹੈ। ਸੂਰਮੇ ਰਥੀ, ਅਤਰਥੀ, ਮਹਾਰਥੀ ਹੁੰਦੇ ਹੈ। ਰਥੀ ਉਹ ਹੁੰਦਾ ਹਜ਼ਾਰ ਦੇ ਨਾਲ ਜਾਂ ਸੌ ਨਾਲ ਮੁਕਾਬਲਾ ਕਰੇ। ਸੂਰਮਾ ਉਹ ਹੁੰਦਾ ਹੈ ਜਿਹੜਾ ਬਰਾਬਰ ਦੇ ਆਦਮੀ ਨਾਲ ਮੁਕਾਬਲਾ ਕਰੇ। ਰਥੀ ਹੁੰਦਾ ਸੌ ਦਾ ਮੁਕਾਬਲਾ ਕਰੇ। ਮਹਾਰਥੀ ਹੁੰਦਾ ਦਸ ਹਜ਼ਾਰ ਦਾ ਮੁਕਾਬਲਾ ਕਰਕੇ ਫਤਿਹ ਪਾਵੇ। ਅਤਰਥੀ ਹੁੰਦਾ ਅਣਗਿਣਤਾਂ ਨੂੰ ਜਿੱਤ ਕੇ ਫਤਿਹ ਪਾਵੇ। ਇਸੇ ਪ੍ਰਕਾਰ ਸਾਧ ਸੰਗਤ ਜਿਹੜੇ ਸਰਵਣ ਕਰਦੇ ਹੈ ਉਹ ਰਥੀ ਸੂਰਮੇ ਹੈ, ਅਤੇ ਜਿਹੜੇ ਮੰਨਣ ਕਰਦੇ ਉਹ ਮਹਾਰਥੀ ਸੂਰਮੇ ਹੈ। ਜੋ ਨਿਧਿਆਸਨ ਕਰਦੇ ਉਹ ਅਤਰਥੀ ਸੂਰਮੇ ਹਨਗੇ। ਜਾਂ ਇਸ ਪ੍ਰਕਾਰ ਕਹੋ ਜਿਨ੍ਹਾਂ ਨੂੰ ਸਰੀਰ ਨੂੰ ਕੁਸੰਗ 'ਚ ਨਹੀਂ ਕਦੇ ਵੀ ਜਾਣਤਾ, ਉਹ ਰਥੀ ਸੂਰਮੇ ਹਨਗੇ। ਜਿਨ੍ਹਾਂ ਨੇ ਇੰਦਰੀਆਂ ਨੂੰ ਵੀ ਦਮਨ ਕੀਤਾ ਹੈ, ਉਹ ਮਹਾਰਥੀ ਸੂਰਮੇ ਹੈ। ਜਿਨ ਮਨ ਦੇ ਲੱਖਾਂ ਸੰਕਲਪ ਬੰਦ ਕਰ ਲਏ, ਉਹ ਅਤਰਥੀ ਸੂਰਮੇ ਹੈ। ਇਸ ਪ੍ਰਕਾਰ ਉਹ ਸੂਰਮੇ ਹਨ। ਸੇ ਸੂਰੇ ਸੇ ਵੀਰ, ਉਹ ਸੂਰਮੇ ਹਨਗੇ ਕਾਮ ਕ੍ਰੋਧ ਨੂੰ ਜਿੱਤਣ ਵਾਲੇ। ਬਾਹਰ ਜਿਹੜੇ ਧਰਮ ਦੇ ਵਿਰੋਧੀ ਉਹਨਾਂ ਨੂੰ ਵੀ ਨਾਸ਼ ਕਰਨ ਵਾਸਤੇ ਵੀਰ ਬਹਾਦਰ ਹਨ ਉਹ।
ਨਾਨਕ ਤਿਨ ਬਲਿਹਾਰਨੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਣੇ ਹਾਂ।
ਹਰ ਜਪ ਉਤਰੇ ਤੀਰ।
ਜੋ ਹਰੀ ਅਕਾਲ ਪੁਰਖ ਦਾ ਨਾਮ ਜਪ ਕੇ ਤੀਰ ਮੁਕਤ ਰੂਪੀ ਕਿਨਾਰੇ ਤੇ ਪਾਰ ਉਤਰ ਗਏ ਹੈ। ਹਰੀ ਦਾ ਨਾਮ ਜਪ ਕਰਕੇ ਉਤਰੇ, ਪਾਰ ਹੋ ਗਏ ਅਤੇ ਜਮ ਦੇ ਤੀਰ ਤੋਂ ਪਾਰ ਉਤਰ ਗਏ। ਜਮ ਦਾ ਬਾਣ ਨਹੀਂ ਉਹਨਾਂ ਨੂੰ ਲੱਗਦਾ, ਜਮਾਂ ਦੇ ਤੀਰ ਤੋਂ ਵੀ ਪਾਰ ਉਤਰ ਗਏ ਹੈ। ਜਮ ਨਹੀਂ ਉਹਨਾਂ ਦੇ ਨੇੜੇ ਆ ਸਕਦਾ। ਨਾਮ ਸੁਣਿਆ ਜਮ ਦੂਰੋਂ ਭਾਗੈ, ਮਤ ਮਾਰੇ ਹਰ ਜੀਉ ਬੇਪਰਵਾਹ ਹੈ। ਇਸ ਪ੍ਰਕਾਰ ਉਹ ਤੀਰ ਮੁਕਤ ਰੂਪੀ ਕਿਨਾਰੇ ਤੇ ਪਾਰ ਉਤਰ ਗਏ ਹਨ ਸੰਸਾਰ ਸਮੁੰਦਰ ਤੋਂ।
ਸੰਤ ਚਰਨ ਬਿਰਾਜਤ ਸਭ ਉਪਰੇ,
ਸੱਚੇ ਪਾਤਸ਼ਾਹ ਦੇ ਜਿਹੜੇ ਚਰਨ ਹਨ, ਇਹਨਾਂ ਦਾ ਧਿਆਨ ਜੋ ਕਰਨ ਵਾਲੇ ਪ੍ਰੇਮੀ ਉਹ ਸਭ ਤੋਂ ਉੱਪਰ ਬਿਰਾਜ ਰਹੇ ਹਨ। ਜੋ ਚਰਨਾਂ ਦੇ ਪ੍ਰੇਮੀ ਹਨ ਉਹਨਾਂ ਦੇ ਬਰਾਬਰ ਸ਼ਲੋਕ ਮੁਕਤੀ ਵਾਲਾ, ਸਮੀਪ ਮੁਕਤੀ ਵਾਲਾ, ਸੁਜੁਜ ਮੁਕਤੀ ਵਾਲਾ ਅਤੇ ਸ਼ਲੋਕ ਮੁਕਤੀ ਵਾਲਾ, ਇਹ ਚਾਰੇ ਮੁਕਤੀਆਂ ਵਾਲੇ ਜਿਹੜੇ ਆ ਸਭ ਤੋਂ ਉਹਨਾਂ ਨਾਲੋਂ ਸਾਰੇ ਕੈਵਲ ਮੋਖ ਵਾਲੇ ਚਰਨਾਂ ਦ੍ਰਿਸ਼ਟਾਨ ਸਰੂਪ ਜਿਹੜੇ ਬਿਰਾਜਦੇ ਹੈ, ਉਹ ਸਭ ਤੋਂ ਉੱਪਰ ਹਨ।
ਮਿਟਿਆ ਸਗਲ ਕਲੇਸ਼ ਜੀਉ।
ਉਹ ਮਹਾਰਾਜ ਦੇ ਚਰਨ ਜਿਨ੍ਹਾਂ ਦੇ ਵਿੱਚ ਬਿਰਾਜ ਰਹੇ ਆ, ਉਹ ਸਭ ਤੋਂ ਉੱਪਰ ਹਨਗੇ। ਉਹਨਾਂ ਦੇ ਅੰਦਰੋਂ ਸਾਰੇ ਕਲੇਸ਼, ਅਵਿਦਿਆ, ਸਮਤਾ, ਰਾਗ, ਦ્વੈਸ਼, ਅਭਿਨਿਵੇਸ਼ ਆਦਿ ਕਲੇਸ਼ ਸਾਰਾ ਹੀ ਮਿਟ ਗਿਆ ਹੈ।
ਆਵਣ ਜਾਵਣ ਦੁਖ ਹਰੇ,
ਉਹਨਾਂ ਦਾ ਜਨਮ ਧਾਰ ਕੇ ਆਉਣਾ ਸੀ ਜਿਹੜਾ, ਜਾਣਾ ਸੀ ਮਰ ਕਰਕੇ, ਇਹ ਸਾਰੇ ਦੁੱਖ ਮੇਟ ਦਿੱਤੇ।
ਹਰ ਭਗਤ ਕੀਆ ਪਰਵੇਸ਼ ਜੀਉ।
ਹਰੀ ਅਕਾਲ ਪੁਰਖ ਦੀ ਭਗਤੀ ਨੂੰ ਉਹਨਾਂ ਦੇ ਹਿਰਦੇ 'ਚ ਸਾਧ ਸੰਗਤ ਜੀ ਪ੍ਰਵੇਸ਼ ਕੀਤਾ, ਨਿਵਾਸ ਕੀਤਾ ਹੈ। ਮਹਾਰਾਜ ਦੀ ਭਗਤੀ ਉਹਨਾਂ ਦੇ ਅੰਦਰ ਵਸ ਗਈ ਹੈ।
ਹਰ ਰੰਗ ਰਾਤੇ ਸਹਿਜ ਮਾਤ,
ਹਰੀ ਭਗਤੀ ਦੁਆਰਾ ਉਹਨਾਂ ਦੇ ਹਿਰਦੇ 'ਚ ਆਪ ਹਰੀ ਨੇ ਪ੍ਰਵੇਸ਼ ਕੀਤਾ ਹੈ।
ਹਰ ਰੰਗ ਰਾਤੇ ਸਹਿਜ ਮਾਤੇ।
ਜੋ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰਤੇ ਹੋਏ ਹੈ, ਉਹ ਕਿਸੇ ਅਮਲ ਨੂੰ ਖਾ ਕੇ ਮਸਤ ਨਹੀਂ ਹੁੰਦੇ। ਭੰਗ ਸੁੱਖਾ ਸ਼ਰਾਬ, ਉਹ ਸਹਿਜ ਸੁਤੇ ਮਸਤ ਰਹਿੰਦੇ ਹਨ।
ਤਿਲ ਨਾ ਮਨ ਤੇ ਵੀਸਰੈ,
ਤਿਲ ਜਿੰਨਾ ਚਿਰ ਵੀ ਮਹਾਰਾਜ ਮਨ ਤੇ ਉਹਨਾਂ ਨੂੰ ਭੁੱਲਦੇ ਨਹੀਂ, ਐਸਾ ਮਸਤੀ ਹੈ ਉਹਨਾਂ ਦੇ ਤਾਈਂ।
ਤਜ ਆਪ ਸਰਣੀ ਪਰੇ ਚਰਨੀ।
ਜਿਹੜੇ ਆਪਾ ਭਾਵ ਛੱਡ ਕੇ ਗੁਰੂ ਸਾਹਿਬ ਦੇ ਚਰਨਾਂ ਦੀ ਸ਼ਰਨ ਪਏ ਐ
ਸਰਬ ਗੁਣ ਜਗਦੀਸਰੈ,
ਅਤੇ ਸਾਰੇ ਗੁਣ ਉਹਨਾਂ ਨੂੰ ਜਗਤ ਈਸ਼ਰ ਨੇ ਬਖਸ਼ ਦਿੱਤੇ ਹਨ। ਜਿਹੜੇ ਆਪਾ ਭਾਵ ਛੱਡ ਕੇ ਮਹਾਰਾਜ ਚਰਨੀ ਪੂਜਨੀਕ ਸੱਚੇ ਪਾਤਸ਼ਾਹ ਦੇ ਚਰਨੀ ਪਏ ਅਕਾਲ ਪੁਰਖ ਦੇ।
ਸਰਬ ਗੁਣ ਜਗਦੀਸਰੈ।
ਸਾਰੇ ਗੁਣ ਜਗਦੀਸ਼ਰ ਦੇ ਹੈ। ਜਿਹੜੀ ਰਾਣੀ ਪਾਤਸ਼ਾਹ ਦੀ ਬਣ ਜਾਵੇ ਉਹ ਸਾਰਿਆਂ ਦੀ ਮਲਕਾ ਬਣ ਜਾਂਦੀ ਹੈ, ਸਾਰੇ ਮੁਲਕ ਤੇ ਹੁਕਮ ਚੱਲਦਾ ਹੈ। ਇਉਂ ਸਾਰੇ ਗੁਣ ਜਗਦੀਸ਼ਰ ਨੇ ਉਹਨਾਂ ਨੂੰ ਦੇ ਦਿੱਤੇ ਹੈ, ਬਖਸ਼ਿਸ਼ ਕਰਤੀ ਹੈ।
ਗੋਬਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ।
ਗੋਬਿੰਦ ਗੁਣਾਂ ਦਾ ਸਮੁੰਦਰ ਹੈ ਪਰਮੇਸ਼ਰ, ਅਤੇ ਫੇਰ ਕੈਸਾ ਸ੍ਰੀ ਲక్ష్ਮੀ ਨੂੰ ਆਨੰਦ ਦੇਣ ਵਾਲਾ ਹੈ, ਸ੍ਰੀ ਸਿਰੋਮਣੀ ਰੰਗ ਆਨੰਦ ਦੇਣ ਵਾਲਾ ਹੈ, ਸਰਬ ਕਾ ਮਾਲਕ ਹੈ।
ਆਦ ਕਉ ਆਦੇਸ ਜੀਉ।
ਸਾਰੇ ਜਗਤ ਦਾ ਆਦਿ ਮੁੱਢ ਰੂਪ ਹੈ, ਉਸ ਨੂੰ ਨਮਸਕਾਰ ਹੈ। ਫੇਰ ਆਦਿ ਸਾਰਿਆਂ ਦੇਸਾਂ 'ਚ ਆਇਆ ਹੋਇਆ ਹੈ, ਆਦਿ ਅਧਿਸ਼ਟਾਨ ਸਰੂਪ ਹੈ, ਆਦਿ ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੈ ਉਹ।
ਬਿਨਵੰਤ ਨਾਨਕ ਮਾਇਆ ਧਾਰੋ।
ਬੇਨਤੀ ਪੂਰਵ ਗੁਰੂ ਸਾਹਿਬ ਜੀ ਕਹਿੰਦੇ, ਹੇ ਪਰਮੇਸ਼ਰ, ਆਪ ਐਸੀ ਮਾਇਆ ਕਿਰਪਾ ਦ੍ਰਿਸ਼ਟੀ ਕਰੋ।
ਜੁਗ ਜੁਗੋ ਇਕ ਵੇਸ ਜੀਉ।
ਹੇ ਮਹਾਰਾਜ, ਜੁਗਾਂ ਜੁਗ 'ਚ ਇੱਕੋ ਹੀ ਤੇਰਾ ਵੇਸ ਹੈ, ਲੋਕਾਂ ਨੂੰ ਵੱਖੋ ਵੱਖਰੇ ਵੇਸ ਮੰਨੇ ਹੈ, ਸੋ ਤੂੰ ਜੁਗਾਂ ਜੁਗ ਇੱਕੋ ਸਰੂਪ ਵਾਲਾ ਹੈ। ਆਦਿ ਜੁਗ ਆਦਿ ਅਨੀਲ ਅਨਾਦਿ ਅਨਾਦਿ, ਜੁਗ ਜੁਗ ਏਕੋ ਵੇਸ ਹੈ ਤੂੰ। ਸਾਰੇ ਜੁਗਾਂ ਜੁਗਾਂ 'ਚ ਇੱਕੋ ਹੀ ਤੇਰਾ ਸਰੂਪ ਹੈ ਮਹਾਰਾਜ ਜੀ, ਉਹ ਤੇਰਾ ਸਰੂਪ ਕਥਨ ਤੋਂ ਅਕਥ ਹੈ। ਤਹੀਂ ਜਿਸ ਪ੍ਰਕਾਰ ਤੈਥੋਂ ਹੀ ਬਲਰਾਮ ਲੈ ਨਾਲ ਬਾਣਾਂ ਦੇ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ, ਬੜੇ ਬੜੇ ਮੁੰਦੇਵ ਤੇ ਕਿੰਨੀ ਤੇਰਾ ਅੰਤ ਨ ਪਾਇਆ, ਇਹ ਕਈ ਯੁਗ ਤਿੰਨੀ ਤੰਤ ਆਇਆ, ਕਿੰਨੀ ਤੇਰਾ ਅੰਤ ਨ ਪਾਇਆ। ਹੇ ਪਰਮੇਸ਼ਰ, ਇਉਂ ਜੁਗਾਂ ਜੁਗ ਇੱਕੋ ਹੀ ਸਰੂਪ ਰੱਖਣ ਵਾਲਾ ਹੈ ਤੂੰ। ਅਨੇਕਾਂ ਕੁਦਰਤ ਦੁਆਰਾ ਅਨੇਕ ਰੂਪ ਖਿਨਮਾਇ ਕੁਦਰਤ ਧਾਰਦਾ, ਕੁਦਰਤ ਦੁਆਰਾ ਭਾਵਾਂ ਅਨੇਕਾਂ ਰੂਪ ਧਾਰਦਾ ਹੈ, ਫੇਰ ਵੀ ਜੁਗਾਂ ਜੁਗਾਂ 'ਚ ਜੁਗ ਜੀਵ ਤੇ ਈਸ਼ਰ ਜੋ ਹਨ, ਜੁਗ ਪੁਰਖ ਤੇ ਪ੍ਰਕਿਰਤੀ ਜਿਹੜੇ ਹਨ, ਇਹਨਾਂ ਦੇ, ਦੇ, ਦੇ ਦੁਆਰਾ ਖੇਲ ਕਰਕੇ ਫੇਰ ਵੀ ਇੱਕੋ ਹੀ ਵੇਸ ਰੱਖਦਾ, ਇੱਕੋ ਹੀ ਰੂਪ ਰੱਖਦਾ ਹੈ। ਵੇਸ ਸੁੰਦਰ ਹੈ ਤੂੰ ਸੱਚੇ ਪਾਤਸ਼ਾਹ ਇੱਕ ਐਸਾ। ਜੁਗ ਜੋ ਚੌਂ ਸਾਧਨਾਂ ਦੇ ਜੁਗ ਸੰਯੁਗਤ ਹੁੰਦੇ ਆ, ਵਰਾਗ ਵੇਖਦੇ, ਫੇਰ ਜੁਗ ਅੰਤਰੰਗ ਸਾਧਨ ਸਰਵਣ ਮਨਨ ਧਿਆਸਨ ਤਤੋਂ ਦੇ ਸੋਧਨ ਸਹਿਤ ਹੁੰਦੇ ਹੈ, ਉਹਨਾਂ ਨੂੰ ਇੱਕੋ ਹੀ ਤੇਰਾ ਵੇਸ ਸੁੰਦਰ ਸਰੂਪ ਪ੍ਰਗਟ ਹੋ ਜਾਂਦਾ ਹੈ। ਹੇ ਪਰਮੇਸ਼ਰ, ਇੱਥੇ ਮਹਾਰਾਜ ਜੀ ਨੇ ਇਹ ਰੁੱਤੀ ਸ਼ਲੋਕ ਸੰਪੂਰਨ ਕੀਤੇ ਹੈ। ਓੰਕਾਰ ਬਾਣੀ ਅੱਗੇ ਆਰੰਭ ਹੋਵੇਗੀ।
ਗੋਵਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ। ਆਦਿ ਕਉ ਆਦੇਸ ਜੀਉ।
ਆਦ ਕੋ ਆਦੇਸ ਜੀਓ, ਬਿਨਵੰਤ ਨਾਨਕ ਮਾਇਆ ਧਾਰੋ, ਜੁਗ ਜੁਗ ਇੱਕ ਵੇਸ ਜੀਓ।
ਬਿਨਵੰਤ ਨਾਨਕ ਮਾਇਆ ਧਾਰੋ। ਜੁਗ ਜੁਗੋ ਇਕ ਵੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।